ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੂਆ ਜੀ ਆਏ ਸੀ, ਇਹਨਾਂ ਨਾਲ ਗੱਲਾਂ ਕਰਨ ਦਾ ਮੌਕਾ ਮਿਲਿਆ ਵੀ ਪਹਿਲਾਂ ਵਿਆਹ ਸ਼ਾਦੀ ਲੋਕ ਕਿਵੇਂ ਕਢਵਾਉਂਦੇ ਸੀ, ਕਿਵੇਂ ਹੁੰਦੇ ਸੀ ਵਿਆਹ। ਤੇ ਇਹਨਾਂ ਨੇ ਇੱਕ ਦੱਸਿਆ ਵੀ ਸਵੇਰੇ ਸਵੇਰੇ ਜਿੱਦੇ ਕੁੜੀ ਦੇ ਆਨੰਦ ਕਾਰਜ ਹੁੰਦੇ ਸੀ ਜਾਂ ਫੇਰੇ ਹੁੰਦੇ ਸੀ, ਪਹਿਲਾਂ ਫੇਰੇ ਜ਼ਿਆਦਾ ਹੁੰਦੇ ਸੀ, ਆਨੰਦ ਕਾਰਜ ਬਾਅਦ 'ਚ ਹੋਣ ਲੱਗੇ ਆ। ਵੀ ਫੇਰਿਆਂ ਵਾਲੇ ਦਿਨ ਸੁਬਾਹ ਸੁਬਾਹ ਫਿਰ ਗੀਤ ਗਾਏ ਜਾਂਦੇ ਸੀ 4 ਵਜੇ ਕੁੜੀਆਂ ਵੱਲੋਂ। ਤੇ ਉਹ ਗੀਤ ਹੁਣ ਭੂਆ ਜੀ ਹੋਰੀ ਤੇ ਮੰਮੀ ਗਾ ਕੇ ਦਿਖਾਉਣਗੇ ਤੁਹਾਨੂੰ। ਚਲੋ ਜੀ।
ਹੁਣ ਸੂਹੀ ਦਾ ਵੇਲਾ ਵੇ, ਕੌਣ ਜਾਗੇਗਾ? ਹੁਣ ਸੂਹੀ ਦਾ ਵੇਲਾ ਵੇ, ਕੌਣ ਜਾਗੇਗਾ? ਹੁਣ ਜਾਗੇ ਸੋ ਜਾਗੇ। ਹੁਣ ਜਾਗੇ ਸੋ ਜਾਗੇ ਵੇ, ਬਾਬੁਲ ਜਾਗੇਗਾ ਹੁਣ। ਜਾਗੇ ਸੋ ਜਾਗੇ, ਚਾਚਾ ਜੀ ਜਾਗੇਗਾ।
ਹੱਥ।
ਸਿਉਨੇ ਦਾ।
ਨਾ, ਹੱਥ ਵਿੱਚ ਠੂਠਾ ਵੀ ਲੈਂਦਾ ਚਾਚੇ ਦਾ ਹੀ ਕਹਿਣਾ।
ਉਹ ਤਾਂ ਸਿੱਠਣੀਆਂ ਪੈ ਜਾਂਦੀਆਂ ਹੁੰਦੀਆਂ, ਪਤਾ ਨਹੀਂ ਕਹਿਣਾ।
ਸਿੱਠਣੀ ਵੀ।